ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੋ ਅੱਜ ਤੁਸੀਂ ਮਨਰੇਗਾ ਸਕੀਮ ਨੂੰ ਜਿਹੜਾ ਬਦਲ ਕੇ ਉਹਦੀ ਬਿੱਲ ਦੀ ਜਿਹੜੀ ਪਹਿਲੀ ਵਾਈ ਆਤਮਾ ਖਤਮ ਕਰ ਦਿੱਤੀ ਗਈ ਹੈ ਇਹ ਇਹ ਉਹਦੇ ਤੇ ਜਿਹੜਾ ਸਪੈਸ਼ਲ ਸੈਸ਼ਨ ਹੈ ਸਪੀਕਰ ਸਾਹਿਬ ਸੋਹਰੇ ਸਪੀਕਰ ਸਾਹਿਬ ਤੁਸੀਂ ਆਪਣੀ ਜਗ੍ਹਾ ਤੇ ਬੈਠੋ ਜੀ ਇਹ ਫਰਸਟ੍ਰੇਸ਼ਨ ਆਪਣੀ ਜਗ੍ਹਾ ਤੇ ਬੈਠੋ ਜੀ ਇਹਨਾਂ ਦੀ ਪਾਰਟੀ ਇਹਨਾਂ ਨੂੰ ਟਾਈਮ ਨਹੀਂ ਦਿੰਦੀ ਇਹਨਾਂ ਦੀ ਪਾਰਟੀ ਬੁਲਾਉਣ ਦੀ ਲਿਸਟੋਂ ਕੱਟ ਦਿੰਦੇ ਨੇ ਅੱਜ ਸਵੇਰੇ ਦੋ ਆਪਸ਼ਨਾਂ ਸੀ ਸਾਬਜਾਦਿਆਂ ਦੀ ਸ਼ਾਹਲਤ ਤੇ ਬੋਲਣ ਦੀ ਦੋ ਆਪਸ਼ਨਾਂ ਸੀ ਉਹਦੇ ਚ ਕਿਹਾ ਜੀ ਇੱਕ ਬੋਲੂਗਾ ਕਹਿੰਦੇ ਜੀ ਫਿਰ ਉਹ ਰਾਣਗਰਜੀਤ ਬੋਲੂਗਾ ਇਹਨਾਂ ਦੇ ਨਾਂ ਤਾਂ ਆਪ ਹੀ ਕੱਟਤਾ ਜੀ ਇਹਨਾਂ ਨੇ ਜਦੋਂ ਇਹ ਪਾ ਜੀ ਆਪਣੀ ਪਾਰਟੀ ਨਾਲ ਗੱਲ ਕਰੋ ਪਹਿਲਾਂ ਐਲੋਪੀ ਰਹੇ ਹੋ ਤੁਸੀਂ ਸਾਡੇ ਵੀ ਵੱਧ ਬੋਲਣ ਕਰ ਕੀ ਤੁਹਾਡਾ ਇਹੀ ਤਾਂ ਪੰਗਾ ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ ਇਹਹੀ ਤਾਂ ਚੱਕਰ ਆ ਜੀ ਜੁੜੇ ਹੋਏ ਬੁਲਾ ਰਹੇਗਾ ਅਧਿਕਾਰ ਸਪੀਕਰ ਸਾਹਿਬ ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ ਇਹ ਜੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ ਇਹ ਜੇ ਖੁਰਾਫਾਤੀਆਂ ਨੂੰ ਕੱਢੋ ਕਾਦੇ ਵਾਸਤੇ ਰੱਖੇ ਹੋਏ ਯਾਰੇ ਮਾਲੀਓ ਮੁੱਖ ਮੰਤਰੀ ਸਾਹਿਬ ਬੈਠੋ ਜੀ ਬੈਠੋ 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 ਜੀ ਇੱਕੋ ਬੰਦਾ ਜਲਦੀ ਬਸ਼ਰ ਨਾ ਤਲਾਕ ਪੁੱਤ ਦਾ ਕਰਦੀ ਹੈ ਜੀ ਲਿਤਾ ਦੇ ਗਰੀਬ ਮਜ਼ਦੂਰਾਂ ਦੇ ਕਿਸਾਨਾਂ ਦੇ ਹੱਕਾਂ ਤੇ ਧਾਕਾ ਪੈ ਰਿਆ ਆਪਾਂ ਉਹਦੀ ਗੱਲ ਚੱਲਣ ਦਈਏ ਆਪਾਂ ਉਹਦੀ ਗੱਲ ਚੱਲਣ ਦਈਏ ਮੈਂ ਬੇਨਤੀ ਕਰਦਾ ਵੀ ਸਾਰੀਆਂ ਪਾਰਟੀਆਂ ਨੂੰ ਉਹਨਾਂ ਦੇ ਬਣਦੇ ਟਾਈਮ ਤੋਂ ਵੱਧ ਟਾਈਮ ਦਿੱਤਾ ਗਿਆ ਇੰਡੀਅਨ ਨੈਸ਼ਨਲ ਕਾਂਗਰਸ ਦੇ 16 ਮਿੰਟ ਬਣਦੇ ਸੀ 28 28 0.5229 ਲਗਭਗ 29 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਦਿੱਤੇ ਗਏ ਹੁਣ ਇਹ ਜ਼ਰੂਰੀ ਨਹੀਂ ਵੀ ਹਰ ਕੋਈ ਮਾਨਯੋਗ ਮੈਂਬਰ ਹਰ ਮੁੱਦੇ ਤੇ ਬੋਲੇ ਇਹ ਜ਼ਰੂਰੀ ਨਹੀਂ ਹੈ ਪਲੀਜ਼ ਬੈਠੋ ਜੀ ਜੀ ਬਿਲਕੁਲ ਨਹੀਂ ਤੁਸੀਂ ਮੈਨੂੰ ਸਿਰਫ 1 ਮਿੰਟ ਮੈਨੂੰ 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 ਨੇਮ ਕਰਨਾ ਪਏਗਾ ਤੁਹਾਨੂੰ ਤੁਸੀਂ ਕਿਰਪਾ ਕਰਕੇ ਸਦਨ ਦੀ ਕਾਰਵਾਈ ਚੱਲਣ ਦਿਓ ਤੁਸੀਂ ਤੁਸੀਂ سدل دی سدن بیٹھو میں نے ڈریکٹ نہیں کرو گے میں نے ڈریکٹ نہیں کرو گے کوئی بھی کوئی بھی مان یوگر اے سیشن دے وچ چیئر نو آرڈر نہیں کرے گا ڈریکٹ نہیں کرے گا پلیز اپنی اپنی جگہ دے بیٹھو مان یوگ مکمری صاحب بولنگے مکمل تو بیٹھو جی دیکھو جی تھی بیٹھو جی ਹਰ ਟਾਈਮ ਤੁਹਾਨੂੰ ਮੌਕਾ ਦਿੱਤਾ ਗਿਆ ਪਲੀਜ਼ ਬੈਠੋ ਹਰ ਟਾਈਮ ਹਰ ਟਾਈਮ ਮੌਕਾ ਦਿੱਤਾ ਗਿਆ ਨੋ ਨੋ ਸਰ ਸਾਡੇ ਕਾਰਵਾਈ ਤੁਹਾਡੇ ਹਿਸਾਬ ਨਾਲ ਹੀ ਚੱਲੇਗੀ ਕਾਰਵਾਈ ਮੇਰੇ ਹਿਸਾਬ ਨਾਲ ਚੱਲੇਗੀ ਜੀ ਬਿਲਕੁਲ ਕਾਰਵਾਈ ਤੇਰੇ ਤੇ ਹਿਸਾਬ ਨਾਲ ਚੱਲੇਗੀ ਜੀ ਮੈਨੂੰ ਤੁਹਾਨੂੰ ਨੇਮ ਕਰਨਾ ਪਏਗਾ ਮੈਂ ਤੁਸੀਂ ਬੈਠੋ ਇੱਕ ਮਿੰਟ ਬੈਠੋ ਮੈਂ ਬਹੁਤ ਬਾਤਾਂ ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖੈਰਾ ਨੂੰ ਨੇਮ ਕਰਦਾ ਨੇਮ ਕਰਦਾ ਨੇਮ ਕਰਦਾ ਇਹਨਾਂ ਨੂੰ ਸਦਨ ਤੋਂ ਬਾਹਰ ਕੱਢਤਾ ਜਾਵੇ ਕੋਈ ਕੋਈ ਬਲੀ ਨਹੀਂ ਕਰਾਂਗੇ ਗੱਲ ਆਪਾਂ ਕਰਾਂਗੇ ਕਰਾਂਗੇ ਗੱਲ ਕੱਢੋ ਇਹ ਡਿਸਟਰਬ ਕਰ ਰਹੇ ਹੋ ਸੈਸ਼ਨ ਨੂੰ ਤੁਸੀਂ ਇੰਨਾ ਇੰਨੀ ਦੇਰ ਇੱਕ ਤੁਹਾਨੂੰ ਡਾਕੂ ਕਹਿ ਰਿਹਾ ਜੀ ਤਾਨੂੰ ਡਾਕੂ ਕਹਿ ਰਿਹਾ ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਆ ਤੁਹਾਨੂੰ ਡਾਕੂ ਕਹਿ ਰਿਹਾ ਸਪੀਕਰ ਨੂੰ ਸ਼ਕਤੀ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ ਪਲੀਜ਼ ਬਾਹਰ ਭੇਜ ਦਿਓ ਤੁਹਾਡੇ ਅੰਦਰ ਸਾਹਮਣੇ ਨਹੀਂ ਆ ਚਲ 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 ਉਹਨੂੰ ਕਹੀ ਜਾਂਦੇ ਮੈਂ ਚੱਲ ਜਾਂਦਾ ਤੁਸੀ ਸੈ ਓ ਚਲੋ ਚਲੋ ਸ਼ਾਬਾਸ਼ ਲੱਗੀ ਹਾਜ਼ਰੀ ਤੁਹਾਡੀ ਉਹ ਚਲੇ ਜਾਣਾ ਚਲੇ ਜਾਣਾ ਉਹ ਪਹਿਲੀ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ ਅਪਾ ਇਹਨਾਂ ਨੂੰ ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ ਅਸੀਂ ਪੁੱਛੋ ਪੁੱਛੋ ਤੁਹਾਡੀ ਗੱਲ ਸੁਣ ਲਾਂਗੇ ਮੈਂ ਨੇਮ ਕਰ ਚੁੱਕਾ ਹਾਂ ਠੀਕ ਹੈ ਸਾਹਿਬ ਇਹ ਕਾਂਗਰਸ ਸਾਹਿਬ ਜੋ ਮੈਂਬਰ ਨੂੰ ਬਾਹਰ ਜਾਣਾ ਪਏਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ ਚੱਕੀ ਸਾਹਿਬ ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਇਹ ਦੇ ਹੱਕ ਚ ਹੈ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਤ ਖੋਲਣਗੇ ਭੇਤ ਖੋਲਣਗੇ ਮੈਂ ਵਾਚ ਐਡਵਾਰਡ ਨੂੰ ਕਿਰ ਵਾਲਾ ਪਾਉਂਦੇ ਆ ਕੋਈ ਖੜਦਾ ਹੈ ਕਿ ਇਹਨਾਂ ਨੂੰ میں سونے کے گلنا میں رجواڑا شاہی دن کی جو سوچ ہے ਦਲਤਾਂ ਗਰੀਬਾਂ ਪ੍ਰਤੀ ਇਹਨਾਂ ਦੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਨ ਮੈਂ ਉਹਨਾਂ ਦੀਆਂ ਗੱਲਾਂ ਕਰਦੀਆਂ ਫੇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ ਆ ਸਾਰੇ ਇਕੱਠੇ ਹੋ ਗਏ ਇੱਧਰ ਦੀ ਲੰਘ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ ਤੁਹਾਡੇ ਹੱਥ ਤੁਹਾਡੇ ਏਜੰਡੇ 'ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਜੇ ਪੈਰਾਂ ਦੀ ਜੁੱਤੀ ਜੇ ਸਿਰ ਤੇ ਜਿ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਐ ਇਹ ਕਹਿੰਦੇ ਜੇ ਡਰ ਵੀ ਘੋੜਿਆਂ ਦੀ ਰੇਸ ਦੇ ਵਿੱਚ ਖੱੱਚਰ ਜਾਂ ਟੁੱਪ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ ਇਹ ਅੱਜ ਇਹ ਅੱਜ ਇਹ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਹਾਂਗਾ ਕਿ ਅਸੀਂ ਪੜ ਕੇ ਕੌਨਮੈਂਟਾ ਚ ਆ ਗਏ ਤੇ ਆ ਕੇ ਹੋਂ ਸਾਰ ਬਾਪੂਆਂ ਦੀਆਂ ਕਮਾਈਆਂ ਤੇ ਬਹਿ ਗਿਆ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਏ ਆ ਉਹ ਸਾਡੇ ਵਾਲੇ ਪਿਤਾ ਜੀ ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤੀਆਂ ਹਾਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਐਤ ਕਿ ਜਿੰਨੇ ਹੈਗੇ ਆਂ ਆਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਜਿਲ੍ਹ ਸਾਹਿਬ ਨਾਲ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲ ਨਾ ਚਲੋ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ ਬੈ ਕੇ ਸੁਣ ਕੇ ਜਾਓ ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦੇਵੋਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ ਚ ਬਾਈਕਾਟ ਕਰਿਆ ਨਰੇਗਾ ਦੇ ਹੱਕ ਚੋਂ ਜਾਂ ਨਰੇਗਾ ਦੇ ਵਿਰੋਧ ਚੋਂ ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ ਉਹਦੇ ਨਾਲ ਲੜਿਆ ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚਲੀਏ ਤੁਸੀਂ ਇੱਥੇ ਬੈਠੋ ਬਣਾ ਇੱਥੇ ਬੈਠੋ ਦਿੱਲੀ ਚਲੀਏ ਉਹ ਦਿੱਲੀਆਂ ਨੂੰ ਕਹੋ ਹਾਂ ਦਿੱਲੀਆ ਚਲੋ ਦਿੱਲੀ ਚਲੀਏ ਹੀ ਤੁਹਾਡੇ ਨਾਲ ਅੰਜ ਬਰਕਰ ਜੀ ਤੁਸੀਂ ਇੱਥੇ ਨਾਲ ਬਜਦੇ ਨਹੀਂ ਦਿੱਲੀ ਨਾਲ ਕੀ ਚਲੋਗੇ ਤੁਸੀਂ ਇੱਥੇ ਦਾ ਨਾਲ ਬਜਦੇ ਨਹੀਂ ਸਾਡੇ

ਤੁਹਾਡੀਆਂ ਸਾਰੀਆਂ ਗੱਲਾਂ ਸੁਣਾਗੇ ਹੀ ਦੇਵ ਟੂ ਬੈਟ ਆਉਟ ਸੈਸ਼ਨ ਨਹੀਂ ਰੱਖਦੇ ਇਹਨਾਂ ਮਾਨਸਨ ਕਰੋ ਆ ਚਾਰ ਘੰਟੇ ਦੇ ਸੈਸ਼ਨ ਵਿੱਚ ਬੈਠ ਨਹੀਂ ਸਕਦੇ ਇਹ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਕਰਾਂਗਾ ਚਾਰ ਘੰਟੇ ਦਾ ਸੈਸ਼ਨ ਦਾ ਬੈਠ ਨਹੀਂ ਸਕਦੇ ਇਹ ਬੈਠੋ ਇੱਥੇ ਆਰਾਮ ਨਾਲ ਬੈਠੋ ਇੱਥੇ ਤੁਸੀਂ ਵੀ ਇੰਨੀ ਠੀਕ ਆਉਨੇ ਹੋ ਹਾਂ ਬੈਠੋ ਇੱਥੇ ਬਿડાਓ ਇਹਨਾਂ ਨੂੰ ਮੈਂ ਇਹ ਬੈਠੋ ਜੀ ਸਾਰੇ ਮਾੜੇ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਉਹ ਮਾਨ ਸਨਮਾਨ ਸਾਹਿਬ ਤੁਹਕਪਾਲ ਸਿੰਘ ਕਹਿ ਰਹੇ ਨੂੰ ਮਾਨ ਸਨਮਾਨ ਸਹਿਤ ਬਾਹਰ ਛੱਡਿਓ ਜੀ ਹੀ ਇਜ਼ ਨਾਟ ਅਲਾਉਡ ਹੇਅਰ ਲੈ ਜਾਓ ਜੀ ਨਹੀਂ ਤੁਹਾਡੀ ਮੈਂ ਗੱਲ ਸੁਣੂੰਗਾ ਤੁਹਾਡੀ ਗੱਲ ਸੁਣਾਗੇ ਗੱਲ ਹੀ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਹਾਡੀ ਮੈਂ ਗੱਲ ਸੁਣਾਗਾ ਹਲੋ ਪੀਸਾ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਚ ਟਿਕ ਕੇ ਤੁਹਾਨੂੰ 20 ਮਿੰਟ ਗੱਲ ਕਰਨ ਦੇ ਆ 4 ਦਿਨ ਦਾ ਚਲਾਓ ਤੁਹਾਨੂੰ ਗੱਲ ਕਰਾਂਗੇ ਦੋ ਚਲੋ 60 ਦਿਨ ਦਾ ਚਲਾਓ 4 ਘੰਟਿਆਂ ਵਾਲੇ ਤੇ ਸਹਿਯੋਗ ਨਹੀਂ ਦਿੰਦੇ ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ ਉਹ ਮੁੱਦਾ ਭਾਜਪਾ ਦੇ ਖਿਲਾਫ ਹੈ ਉਹ ਮੁੱਦਾ ਦ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ ਇਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ ਤੁਸੀਂ ਰਲੇ ਹੋਏ ਹੋ ਇਹ ਰਲੇ ਹੋਏ ਨੇ ਭਾਜਪਾ ਨਾਲ ਰਲੇ ਹੋਏ ਨੇ ਇਹ ਇਹ ਭਾਜਪਾ ਨਾਲ ਰਲੇ ਹੋਏ ਨੇ ਇਹ ਭਾਜਪਾ ਨਾਲ ਰਲੇ ਹੋਏ ਨੇ ਬਰਨਾਲੇ ਵਾਲਿਓ ਨਵੇਂ ਹਾਂ ਬਸ ਆਹੀ ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ ਇਸ ਵਕਤ ਹਜ਼ਾਰਾਂ ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਆ ਦਿਖਾ ਦਿਓ ਜੀ ਕੀ ਹੋ ਰਿਹਾ ਆ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ ਅਕਾਲੀਆਂ ਤਾਂ ਪਹਿਲਾਂ ਹੀ ਆਇਆ ਹੋਇਆ ਸੀ ਬੀਜੇਪੀ ਤਾਂ ਪਹਿਲੀ ਸੀ ਆ ਦੇਖ ਲਓ ਕੀ ਹਾਲ ਇਹਨੂੰ ਆ ਹਾਲ ਦੇਖ ਲਓ ਓਏ ਐ ਇਦਾਂ ਹੀ ਇਹ ਹੜਾ ਮਲੇ ਚੋਂਗੇ ਜਲਦੇ ਸੀ ਉਹ ਚੋਂਗੇ ਵਿੱਚ ਵੀ ਇੱਦਾਂ ਹੀ ਲੜਾਈ ਸੀ ਇਹ ਇਹ ਲੜਦੇ ਹੀ ਰਹਿੰਦੇ ਆ ਆ ਮਾਨਸਾ ਪਰਸੋ ਜਿੱਥੇ ਚੱਜੂ ਭਾਈ ਬੈਠੇ ਸੀ ਇਹ ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ ਕੋਈ ਕਹਿੰਦਾ ਇੰਨੇ ਦੀ ਖਰੀਦ ਲਈ ਆ ਇਹਨਾਂ ਦੇ ਆਹ ਕਾਂਗਰਸ ਹੈ ਜੀ ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ 4 ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ 4 ਘੰਟੇ ਅੱਛਾ ਆਪਦੀਆਂ ਗੱਲਾਂ ਤੁਹਾਡੀ ਗੱਲ ਸੁਣਾਂਗੇ ਅਸੀਂ ਬਸ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ ਚੇਰ ਦਾ ਮ ਫੈਸਲਾ ਮੰਨਣ ਨੂੰ ਤਿਆਰ ਨਹੀਂ ਭਾਈ ਸਾਹਿਬ ਸਾਰੇ ਮਾਨਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਬੈਠੋ ਹੁਣ ਸਾਰਾ ਬੋਲ ਦਿਓ ਤੁਸੀਂ ਜਾਓ ਨਾਲ ਸਾਰੇ ਬੈਠੋ ਸੀ ਫਾਇਦਾ ਨਹੀਂ ਸੀਮ ਸਾਹਿਬ 1 ਮਿੰਟ ਤੁਸੀਂ ਵੀ ਚਲ ਬੈਠੋ ਫਿਰ 1 ਮਿੰਟ ਬੈਠੋ ਜੀ ਬੈਠੋ ਸੀਮ ਸਾਹਿਬ ਚਲੋ ਫਿਰ ਜਾਓ ਜਾ ਜਾਓ ਜਾ ਬੈਠੋ ਕੌਣ ਬੈਠੀਏ ਸੀਐਮ ਸਾਹਿਬ ਕੌਣ ਹੈ ਕੇਰ ਕੇਰ ਰੋਡਸ ਕਰੋ ਹੂ ਆਰ ਯੂ ਕਹਿੰਦੇ ਤੁਸੀਂ ਹੂ ਆਰ ਯੂ ਬਾਈਚ ਪਤਾ ਨਹੀਂ ਲੱਗਿਆ ਬਾਈਚ ਪਤਾ ਨਹੀਂ ਲੱਗਿਆ ਹੂ ਆਈ ਐਮ ਕੇਰ ਰੋਡਸ ਕਰੋ ਕੇਰ ਰੋਡਸ ਕਰੋ ਵਿਚ ਨਹੀਂ ਪਤਾ ਲੱਗਿਆ ਹੈ ਸਦਨ ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਇਹਨਾਂ ਪ੍ਰਸ਼ਨੋਤ ਨਹੀਂ ਪਤਾ ਲੱਗਿਆ ਸਦਨ ਨੂੰ ਚੱਲਣ ਦਿਓ ਕੇਰ ਰੋਡਸ ਕਰੋ ਹੂ ਆਰ ਯੂ ਸਦਨ ਆ ਬੈਠੋ ਸੀਐਮ ਸਾਹਿਬ ਬੈਠੋ ਮੈਨੂੰ ਨਾ ਰੱਖਣ ਦਿੰਦੇ ਤੇ ਕਾਲੀ ਤੇ ਸਵੇਰ ਬਾਜੋ ਜੀ ਬੈਠੋ ਤੁਹਾਡੀਆਂ ਗੱਲਾਂ ਚੱਲਦੀ ਮੈਂ ਸਾਰੇ ਬਾੜੇ ਨੂੰ ਮੈਂਬਰ ਸਭਾਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਆਪਣੀ ਜਗ੍ਹਾ ਤੇ ਬੈਠਣ ਆਪਣੀ ਆਪਣੀ ਜਗ੍ਹਾ ਤੇ ਬੈਠਣ ਕਿਰਪਾ ਕਰਕੇ ਬੈਠਣ ਬੈਠੋ ਕੋਈ ਕੋਈ ਹੈ ਬਾੜੇ ਨੂੰ ਮੈਂ ਛੋੜਦਾ ਤੁਹਾਡੀ ਮੈਂ ਤੁਹਾਡੀ ਗੱਲ ਵੀ ਸੁਣਾਗਾ ਬਿਲਕੁਲ ਤੁਹਾਡੀ ਗੱਲ ਸੁਣਾਗਾ ਹਾਂ ਕੁਰਸੀ ਮੈਂ ਤੁਹਾਡੀ ਗੱਲ ਸੁਣੂੰਗਾ ਬੈਠੋ ਆਪਣੀ ਜਗ੍ਹਾ ਤੇ ਬੈਠੋ ਮੈਂ ਸੁਣੂੰਗਾ ਤੁਹਾਡੀ ਗੱਲ ਬਿਲਕੁਲ ਮੈਂ ਹੁਣੇ ਸੁਣੂੰਗਾ ਹੁਣੇ ਸੁਣੂੰਗਾ ਬੈਠੋ ਬੈਠੋ ਹੁਣੇ ਹੁਣੇ ਲਓ ਹੁਣੇ ਲਓ ਬੈਠੋ ਤੁਸੀਂ ਬੈਠੋ ਸੀਐਮ ਸਾਹਿਬ ਇੱਕ ਮਿੰਟ ਜੀ ਇਹਨਾਂ ਦੀ ਸੁਣ ਲਈਏ ਬੈਠੋ ਹਾਂ ਬਾਜਵਾ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਸਪੀਕਰ ਸਾਹਿਬ ਪਹਿਲੇ ਹੀ 2 ਮਿੰਟ ਦੇ ਦਿੰਦੇ ਕੀ ਮਾੜਾ ਸੀ ਜੀ ਮੈਂ